ਤੇ ਪੰਜਾਬ ਦੇ ਵਿੱਚ ਜਿੱਥੇ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਤਾਂ ਅਜਿਹੇ ਦੇ ਵਿੱਚ 10 ਤੇ 20 ਰੁਪਏ ਦੀ ਕਰੰਸੀ ਦੀ ਕਿੱਲਤ ਦੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਨੋਟਾਂ ਦੇ ਬੰਡਲ ਪ੍ਰੀਮੀਅਮ ਦਰਾਂ ਤੇ ਵਿਕ ਰਹੇ ਨੇ। ਨਵੇਂ ਛਪੇ 10 ਤੇ 20 ਰੁਪਏ ਦੇ ਨੋਟਾਂ ਦੀ ਭਾਰੀ ਘਾਟ ਨੇ ਪੂਰੇ ਖੇਤਰ ਦੇ ਵਿੱਚ ਵਿਆਪਕ ਤੌਰ ਤੇ ਗੈਰ ਕਾਨੂੰਨੀ ਵਪਾਰ ਨੂੰ ਸ਼ੁਰੂ ਕਰ ਦਿੱਤਾ ਹੈ, ਜਿਸ ਦੇ ਕਾਰਨ ਵਿਆਹ ਦੇ ਸੀਜ਼ਨ ਦੇ ਦੌਰਾਨ ਲੋਕਾਂ ਦੇ ਵਿੱਚ ਰੋਸ ਪੈਦਾ ਹੋ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਉਹੀ ਕਰੰਸੀ ਪ੍ਰਾਈਵੇਟ ਰਾਹੀਂ ਮਹਿੰਗੀਆਂ ਦਰਾਂ ਤੇ ਬੇਹੱਦ ਜ਼ਿਆਦਾ ਘੁੰਮ ਰਹੀ ਹੈ, ਜਿਸ ਨਾਲ ਅੰਦਰੂਨੀ ਮਿਲੀ ਭੁਗਤ ਬਾਰੇ ਗੰਭੀਰ ਚਿੰਤਾਵਾਂ ਪੈਦਾ ਹੋ ਰਹੀਆਂ ਨੇ। ਕਈ ਪਿੰਡਾਂ ਅਤੇ ਕਸਬਿਆਂ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਵਾਰ-ਵਾਰ ਬੈਂਕ ਜਾਣ ਦੇ ਬਾਵਜੂਦ ਬੈਂਕ ਕਾਊਂਟਰ ਨਿਯਮਤ ਲੈਣ ਦੇਣ ਦੇ ਲਈ ਛੋਟੇ ਨੋਟ ਪ੍ਰਦਾਨ ਕਰਨ 'ਚ ਅਸਮਰੱਥ ਚੱਲ ਰਹੇ ਨੇ। ਹਾਲਾਂਕਿ ਸਥਾਨਕ ਬਾਜ਼ਾਰਾਂ ਦੇ ਵਿੱਚ ਵਪਾਰੀਆਂ ਅਤੇ ਵੱਲੋਂ ਜੋ ਤਾਜ਼ੀ ਕਰੰਸੀ ਹੈ, ਉਹਨਾਂ ਦੇ ਬੰਡਲ ਖੁੱਲ੍ਹ ਕੇ ਵੇਚੇ ਜਾ ਰਹੇ ਨੇ। ਉਹਨਾਂ ਕਿਹਾ ਕਿ ਕੁਝ ਬੈਂਕ ਅਧਿਕਾਰੀਆਂ ਦੇ ਚੁੱਪਚਾਪ ਸਮਰਥਨ ਦੇ ਨਾਲ ਕੰਮ ਇਹ ਕੀਤੇ ਜਾ ਰਹੇ ਨੇ। ਛੋਟੇ ਨੋਟਾਂ ਦੇ ਪ੍ਰਚਲਨ ਦੇ ਕਾਲੇ ਬਾਜ਼ਾਰੀਆਂ ਦੇ ਹੱਥਾਂ ਵਿੱਚ ਜਾਣ ਦੇ ਡਰ ਕਾਰਨ ਲੋਕਾਂ ਦੇ ਵਿੱਚ ਰੋਸ ਵੱਧ ਰਿਹਾ। ਤਾਂ ਸਮਾਜਿਕ ਵਰਕਰਾਂ ਅਤੇ ਭਾਈਚਾਰਕ ਆਗੂਆਂ ਦਾ ਕਹਿਣਾ ਹੈ ਕਿ ਨਵੇਂ ਨੋਟਾਂ ਦੇ ਗੈਰ ਕਾਨੂੰਨੀ ਰੂਪਾਂਤਰ ਦੇ ਨਾਲ ਗੰਭੀਰ ਅਸੁਵਿਧਾ ਹੋ ਰਹੀ ਹੈ ਤੇ ਖਾਸ ਕਰਕੇ ਵਿਆਹ ਸਮਾਰੋਹ ਜਾਂ ਸਮਾਜਿਕ ਸਮਾਗਮਾਂ ਦੀ ਤਿਆਰੀ ਜੋ ਕੀਤੀ ਜਾ ਰਹੀ ਹੈ, ਪਰਿਵਾਰਾਂ ਨੂੰ ਜਿੱਥੇ ਰਵਾਇਤੀ ਰਸਮਾਂ ਤੇ ਤੋਹਫੇ ਦੇਣ ਦੇ ਲਈ ਛੋਟੇ ਨੋਟਾਂ ਦੀ ਜ਼ਰੂਰਤ ਹੁੰਦੀ, ਤਾਂ ਅਜਿਹੇ ਵਿੱਚ ਅਜਿਹੇ ਨੋਟਾਂ ਨੂੰ ਲੈ ਕੇ ਕਾਫੀ ਕਿੱਲਤ ਆ ਰਹੀ ਹੈ।